ਧੰਨ ਗੁਰੂ ਰਾਮਦਾਸ ਜੀ ਫਰੀ ਚੈਰੀਟੇਬਲ ਹਸਪਤਾਲ ਦਾ ਹੋਇਆ ਉਦਘਾਟਨ। ਬਰਿੰਦਰ ਕੁਮਾਰ ਸ਼ਰਮਾ, ਪ੍ਰਿੰਸੀਪਲ ਸੈਕਟਰੀ ਪੰਜਾਬ ਸਰਕਾਰ। ਗੁਰੂ ਰਾਮਦਾਸ ਲੰਗਰ ਸੇਵਾ ਸੁਸਾਇਟੀ ਪੁਰਹੀਰਾਂ ਹੁਸ਼ਿਆਰਪੁਰ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹੋਏ ਨਤਮਸਤਕ ਅਤੇ ਕੀਤਾ ਫਰੀ ਚੈਰੀਟੇਬਲ ਹਸਪਤਾਲ ਦਾ ਉਦਘਾਟਨ, ਜਿੱਥੇ ਕੀਤੇ ਜਾਣਗੇ ਫਰੀ ਚੈੱਕਅਪ, ਫਰੀ ਟੈਸਟ, ਦਿੱਤੀਆਂ ਜਾਣਗੀਆਂ ਫਰੀ ਦਵਾਈਆਂ। ਉਹਨਾਂ ਇਸ ਮਾਨਵ ਸੇਵਾ ਦੀ ਕੀਤੀ ਪ੍ਰਸ਼ੰਸਾ। ਇਸ ਮੌਕੇ ਪ੍ਰਧਾਨ ਬਰਾੜ ਨੇ ਦੱਸਿਆ, ਬਹੁਤ ਜਲਦ ਇੱਕ ਹੋਰ ਬਹੁਤ ਵੱਡੇ ਪੱਧਰ ਦਾ ਹਸਪਤਾਲ ਅਤੇ ਸਕੂਲ ਖੋਲ੍ਹਣ ਦੀਆਂ ਚੱਲ ਰਹੀਆਂ ਨੇ ਤਿਆਰੀਆਂ। ਡਾਕਟਰ ਲਖਵੀਰ ਨੇ ਦਿੱਤੀ ਫਰੀ ਚੈਰੀਟੇਬਲ ਹਸਪਤਾਲ ਬਾਰੇ ਜਾਣਕਾਰੀ। ਆਓ ਕਰਦੇ ਆ ਇਸ ਸੰਬੰਧੀ ਗੱਲਬਾਤ।
ਆਏ ਹੋ ਗੁਰੂ ਰਾਮਦਾਸ ਲੰਗਰ ਸੇਵਾ ਤੇ ਇੱਥੇ ਫ੍ਰੀ ਸ਼ੁਰੂ ਕੀਤਾ, ਕਿਸ ਤਰ੍ਹਾਂ?
ਇਸ ਤਰ੍ਹਾਂ ਜੀ, ਤੁਹਾਨੂੰ ਸਾਰਿਆਂ ਨੂੰ ਹੀ ਇਹ ਗੱਲ ਧਿਆਨ 'ਚ ਹੈ ਵੀ ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਸਥਾਨ ਹੈ ਜਿਹੜਾ ਪਿਛਲੇ 7 ਸਾਲਾਂ ਤੋਂ, 2018 'ਚ ਸ਼ੁਰੂ ਹੋਇਆ ਸੀਗਾ, ਉਦੋਂ ਤੋਂ ਲੰਗਰ ਸੇਵਾ ਜਿਹੜੀ ਚੱਲ ਰਹੀ ਹੈ ਨਿਰਵਿਘਨ। ਹੁਣ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਐਂਬੂਲੈਂਸ ਪਹਿਲਾਂ ਚਲਾਈ, ਐਂਬੂਲੈਂਸ ਦੇ ਨਾਲ ਨਾਲ ਇੱਕ ਫ੍ਰੀ ਚੈਰੀਟੇਬਲ ਹਸਪੀਟਲ ਵੀ ਅੱਜ ਸ਼ੁਰੂ ਹੋਇਆ। ਦਵਾਈ ਦਾ ਲੰਗਰ ਤਾਂ ਹੈ ਹੀ ਹੈ, ਇਹ ਵੀ ਬਿਲਕੁਲ ਫ੍ਰੀ ਦਵਾਈ ਦਾ ਹੀ ਲੰਗਰ ਹੈ। ਇੱਥੇ ਪਹਿਲੇ ਹਸਪੀਟਲ ਤੋਂ ਇੱਥੇ ਸ਼ੁਰੂ ਹੋਇਆ ਔਰ ਪਿੱਛੇ ਜੇ ਸਰਦਾਰ ਮਨਜੀਤ ਸਿੰਘ ਜੀ ਆਏ ਸੀ, ਜਿਹੜੇ ਸੇਵਾਦਾਰ ਨੇ ਇੱਥੇ, ਉਹਨਾਂ ਦਾ ਜਿਹੜਾ ਵਿਜ਼ਨ ਹੈਗਾ ਉੱਥੇ ਇੱਕ ਵੱਡਾ ਮੈਡੀਕਲ ਕਾਲਜ ਤੇ ਹਸਪਤਾਲ ਸਥਾਪਿਤ ਕਰਨ ਦਾ ਹੈ। ਮਹਾਰਾਜ ਧੰਨ ਗੁਰੂ ਰਾਮਦਾਸ ਜੀ ਜਲਦੀ ਬਰਕਤ ਪਾਉਣਗੇ। ਇਹ ਤਾਂ ਅੱਜ ਇੱਕ ਛੋਟਾ ਹਸਪਤਾਲ ਫ੍ਰੀ ਚੈਰੀਟੇਬਲ ਖੁੱਲਿਆ, ਇੱਥੇ ਬਿਲਕੁਲ ਫ੍ਰੀ ਦਵਾਈਆਂ ਮਿਲਣਗੀਆਂ, ਡਾਕਟਰ ਲਖਵੀਰ ਸਿੰਘ ਜੀ ਇੱਥੇ ਸੇਵਾ ਕਰਨਗੇ। ਪਰ ਬੜੀ ਜਲਦੀ ਤੁਸੀਂ ਦੇਖੋਗੇ ਕਿ ਇਹਨਾਂ ਨੇ ਜ਼ਮੀਨ ਗੁਰੂ ਸਾਹਿਬ ਦੀ ਕਿਰਪਾ ਨਾਲ ਆਲਰੇਡੀ ਅਰੇਂਜ ਹੋ ਗਈ ਹੈ। ਇਹਨਾਂ ਦੀ ਆਪਦੀ ਪੁਰਹੀਰਾਂ 'ਚ ਬਹੁਤ ਜ਼ਮੀਨ ਹੈ ਤੇ ਇੱਥੇ ਮੈਡੀਕਲ ਕਾਲਜ ਵੀ ਜਲਦ ਬਣੇਗਾ। ਤੇ ਮੇਰੀ ਇਹੀ ਅਰਦਾਸ ਹੈ ਕਿ ਇਹ ਹਸਪੀਟਲ ਤੋਂ ਜੋ ਵੀ ਆਵੇ, ਉਹ ਰਾਜੀ ਹੋ ਕੇ ਜਾਵੇ ਔਰ ਚੰਗੀ ਸਿਹਤ ਹੋਵੇ ਤੇ ਬੜੀ ਜਲਦੀ ਇੱਥੇ ਮੈਡੀਕਲ ਕਾਲਜ ਦੀ ਉਸਾਰੀ ਵੀ ਸ਼ੁਰੂ ਹੋ ਜਾਵੇ।
ਸਰ, ਆਪ ਜੀ ਪੰਜਾਬ ਸਰਕਾਰ ਦਾ ਇਸ ਵੇਲੇ ਹਿੱਸਾ ਹੋ, ਕੀ ਲੱਗਦਾ ਕਿ ਕੋਈ ਦਵਾਈਆਂ ਦੀ ਕੋਈ ਕਮੀ ਆਏਗੀ, ਕਿ ਕੋਈ ਸਰਕਾਰ ਵੱਲੋਂ ਵੀ ਕੋਈ ਮਦਦ ਕੀਤੀ ਜਾਵੇ, ਕੋਈ ਦਵਾਈਆਂ
ਨਹੀਂ, ਦੇਖੋ, ਸਰਕਾਰ ਦਾ ਜਿਹੜੀ ਚੀਜ਼ ਚੱਲਦੀ ਹੈ, ਸਰਕਾਰ ਦਾ ਤਾਂ ਚੱਲ ਹੀ ਰਿਹਾ, ਆਮ ਆਦਮੀ ਕਲੀਨਿਕ ਵੀ, ਹਸਪਤਾਲ ਵੀ ਚੱਲ ਰਿਹਾ। ਪਰ ਅਸਲੀ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਜਿਹੜੀਆਂ ਵੀ ਚੈਰੀਟੇਬਲ ਸੰਸਥਾਵਾਂ ਨੇ ਉਹ ਅੱਗੇ ਆਉਂਦੀਆਂ ਨੇ, ਕਿਉਂਕਿ ਇਹ ਹਸਪਤਾਲ ਟੋਟਲੀ ਚੈਰੀਟੇਬਲ ਹੈ ਔਰ ਨਾਨ ਗਵਰਨਮੈਂਟ ਆਰਗੇਨਾਈਜੇਸ਼ਨ ਦੇ ਤੌਰ ਤੇ ਹੈ, ਤਾਂ ਇਸ ਗੱਲ ਕਰਕੇ ਇਹਦਾ ਆਪ ਹੀ ਸਰਕਾਰੀ ਮਦਦ ਕੋਈ ਲੈਂਦੇ ਨਹੀਂ, ਤਾਂ ਇਹ ਟੋਟਲੀ ਇਹਨਾਂ ਦੇ ਆਪਦੇ ਰਿਸੋਰਸਿਸ ਨਾਲ ਹੈ ਔਰ ਇਸੇ ਗੱਲ ਦੀ ਵੱਡੀ ਸ਼ਾਬਾਸ਼ੀ ਹੈ।
ਦੇਖੋ ਜੀ, ਇਹ ਜਿਹੜੇ ਅਰੇਂਜਮੈਂਟ ਹੈ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ, ਉਹਨਾਂ ਵੱਲੋਂ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜ ਕਿਰਪਾ ਕਰਨ, ਇਹ ਪਹਿਲੀ ਸ਼ੁਰੂਆਤ ਆ ਜੀ। ਇਹਨੂੰ ਅਸੀਂ ਇੱਕ ਛੋਟੀ ਸ਼ੁਰੂਆਤ ਮੰਨਦੇ ਆ ਸਿਸਟਮ ਦੇ ਹਿਸਾਬ ਨਾਲ। ਇਹਦਾ ਇੱਕ ਮਤਲਬ ਨੀਂਹ ਰੱਖੀ ਗਈ ਹੈ ਅੱਜ। ਤੇ ਅੱਜ ਸਾਡੇ ਸਰ ਬਰਿੰਦਰ ਸ਼ਰਮਾ ਜੀ ਆਏ ਸੀਗੇ, ਆਈਪੀਐਸ ਅਫਸਰ, ਜਿਹੜੇ ਕਿ ਆਪਣੇ ਪਹਿਲਾਂ ਡੀਸੀ ਸਾਹਿਬ ਵੀ ਰਹੇ ਨੇ ਜਲੰਧਰ, ਲੁਧਿਆਣੇ ਵੀ ਰਹੇ ਨੇ, ਤੇ ਅੱਜ ਉਹਨਾਂ ਨੇ ਆ ਕੇ ਮਤਲਬ ਸ਼ੁਰੂ ਕਰਾਇਆ। ਪਹਿਲਾਂ ਅਰਦਾਸ ਹੋਈ ਸੀ, ਇੱਕ ਦਿਨ ਅਰਦਾਸ ਸਮਾਗਮ ਸੀਗਾ, ਤੇ ਅੱਜ ਇਹ ਲੈ ਉਹਦੇ ਥੋੜੇ ਕੰਮ ਰਹਿੰਦੇ ਸੀ, ਉਹ ਕੰਪਲੀਟ ਹੋ ਗਏ ਤੇ ਅੱਜ ਇਹ ਸ਼ੁਰੂ ਹੋ ਗਿਆ ਜੀ।
ਤੇ ਇਹ ਦੱਸਿਆ ਜਾ ਰਿਹਾ ਕਿ ਇਹ ਫ੍ਰੀ ਸਭ ਸੇਵਾ ਹੋਏਗੀ, ਟੈਸਟ ਵਗੈਰਾ ਵੀ, ਇੱਥੇ ਲੈਬੋਰਟਰੀ ਵੀ ਬਣ ਗਈ, ਡਾਕਟਰ ਸਾਹਿਬ ਵੀ ਆ ਗਏ ਨੇ। ਤੇ ਦੱਸਿਆ ਜਾ ਰਿਹਾ ਕਿ ਹੁਣ ਇੱਥੇ ਇੱਕ ਹਸਪੀਟਲ ਬਣਨ ਦੀ ਵੀ ਤਿਆਰੀ ਹੋ ਰਹੀ ਹੈ, ਕਿੰਨੀ ਕੁ ਦੇਰ ਚ ਮੁਕੰਮਲ ਹੋ ਜਾਏਗਾ?
ਦੇਖੋ ਜੀ, ਕੋਸ਼ਿਸ਼ ਤਾਂ ਬਹੁਤ ਜਲਦੀ ਆ ਵੀ ਜਿਹੜੇ ਹਿਸਾਬ ਨਾਲ ਅਸੀਂ ਤਿਆਰੀ ਹੁਣ ਸ਼ੁਰੂ ਕੀਤਾ ਤੇ ਅਸੀਂ ਕਿਹਾ ਵੀ ਹੁਣ ਸਮਝ ਲਓ ਅੱਜ ਤੋਂ ਤਿਆਰੀ ਆ ਜੀ, ਚੱਲ ਪਿਆ ਕੰਮ। ਇਹ ਆ ਵੀ ਮਹਾਰਾਜ ਕਿਰਪਾ ਕਰਨ, ਜਲਦੀ ਸੰਗਤਾਂ ਸਹਿਯੋਗ ਕਰਨ, ਆਪਾਂ ਜਲਦੀ ਤੋਂ ਜਲਦੀ ਹਸਪੀਟਲ, ਇੱਕ ਸਕੂਲ ਇਹ ਖੋਲ੍ਹਣ ਦੀਆਂ ਜਿਹੜੀਆਂ ਸਕੀਮਾਂ ਨੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਦੀਆਂ, ਤੇ ਉਹ ਮਹਾਰਾਜ ਜਲਦੀ ਪੂਰੀਆਂ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਜਿਹੜਾ ਇਹ ਚੱਲ ਰਿਹਾ ਬੜੇ ਲੰਬੇ ਅਰਸੇ ਤੋਂ, 7 ਸਾਲ ਤੋਂ ਲਗਭਗ ਫ੍ਰੀ ਪੂਰੇ ਪੰਜਾਬ ਵਿੱਚ ਹਸਪਤਾਲਾਂ 'ਚ ਲੰਗਰ ਜਾ ਰਿਹਾ। ਉਹਦੇ ਨਾਲ ਨਾਲ ਸਾਡੇ ਜਿਹੜੇ ਅਬਰੋਡ ਅਮਰੀਕਾ ਤੋਂ ਬਾਬਾ ਮਨਜੀਤ ਸਿੰਘ ਜੀ, ਜਿਨ੍ਹਾਂ ਦੀਆਂ ਸੇਵਾਵਾਂ, ਜਿਹੜੇ ਪਰਦੇ ਪਿੱਛੇ ਹੀ ਸਦਾ ਰਹਿੰਦੇ, ਸਾਹਮਣੇ ਆਉਂਦੇ ਹੀ ਨਹੀਂ। ਸੋ ਉਹਨਾਂ ਦਾ ਧਿਆਨ ਸੀ ਵੀ ਇਹਨੂੰ ਇੱਕ ਹਸਪੀਟਲ ਜਿਹੜਾ ਬਿਲਕੁਲ ਮੁਫਤ, ਜਿਹੜਾ ਬਿਲਕੁਲ ਫ੍ਰੀ ਹੋਵੇ। ਕਹਿਣ ਨੂੰ ਚੈਰੀਟੇਬਲ ਬੜੇ ਅੱਜ ਕੱਲ੍ਹ ਹੈਗੇ ਆ, ਪਰ ਲੋਕਾਂ ਦੀ ਲੁੱਟ ਖਸੁੱਟ ਕਈ ਜਗ੍ਹਾ ਤੇ, ਸਾਰੇ ਨਹੀਂ ਕਹਿ ਸਕਦੇ, ਪਰ ਬਹੁਤ ਜਗ੍ਹਾ ਤੇ ਕਹਿਣ ਨੂੰ ਚੈਰੀਟੇਬਲ ਆ, ਪਰ ਉੱਥੇ ਇਦਾਂ ਹੁੰਦਾ। ਅੱਜ ਸ਼੍ਰੀ ਵਰਿੰਦਰ ਕੁਮਾਰ ਸ਼ਰਮਾ ਜੀ, ਜਿਹੜੇ ਆਈਏਐਸ ਆ, ਪੰਜਾਬ ਸਰਕਾਰ 'ਚ ਪ੍ਰਿੰਸੀਪਲ ਸੈਕਟਰੀ ਵੀ ਆ, ਅੱਜ ਉਹਨਾਂ ਨੇ ਇੱਥੇ ਵਿਜ਼ਿਟ ਕੀਤਾ ਤੇ ਉਹ ਵੈਸੇ ਵੀ ਇਸ ਸਥਾਨ ਨਾਲ ਸ਼ਰਧਾ ਨਾਲ ਬੜੇ ਜੁੜੇ ਹੋਏ ਆ, ਸੇਵਾਵਾਂ ਵੀ ਬਹੁਤ ਨਿਭਾਉਂਦੇ ਆ ਤੇ ਉਹਨਾਂ ਦੀ ਵੀ ਇੱਛਾ ਸੀ ਵੀ ਆ ਕੇ ਸਾਰਾ ਦੇਖਿਆ ਜਾਏ ਹਸਪੀਟਲ ਦਾ, ਤਾਂ ਜੋ ਆਪਣੇ ਪੱਧਰ ਤੇ ਵੀ ਉਹ ਸੇਵਾਵਾਂ ਕਹਿੰਦੇ ਅਸੀਂ ਦੇ ਸਕੀਏ, ਉਹ ਅਸੀਂ ਦਈਏ। ਸੋ ਉਹਨਾਂ ਨੂੰ ਵੀ ਅੱਛਾ ਲੱਗਾ, ਅੱਜ ਆਏ ਆ ਤੇ ਇਹਦੇ ਨਾਲ ਹੋਰ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ, ਹੋਰ ਸਾਡਾ ਸੰਦੇਸ਼ ਵੀ ਦੂਰ ਦੂਰ ਤੱਕ ਪਹੁੰਚੇਗਾ। ਤੇ ਇੱਕ ਆਈਏਐਸ ਆਫੀਸਰ ਆ, ਸਰਕਾਰ ਦੇ ਵਿੱਚ ਵੱਡਾ ਰੁਤਬਾ ਆ, ਤੇ ਉਹਨਾਂ ਨੇ ਵੀ ਆ ਕੇ ਜਿਹੜਾ ਬੜਾ ਐਪਰੀਸ਼ੀਏਟ ਕੀਤਾ ਔਰ ਸਾਰਾ ਉਹਨਾਂ ਨੇ ਦੇਖਿਆ ਵੀ ਸਿਸਟਮ ਜਿਹੜਾ ਲੈਬੋਰੇਟਰੀ ਦਾ, ਕਿਉਂਕਿ ਦੇਖਿਆ ਜਾਏ ਤਾਂ ਅੱਜ ਜਿਹੜੇ ਟੈਸਟ ਆ ਨਾ, ਉਹ ਇੰਨੇ ਕੁ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਏ ਆ। ਟੈਸਟ ਕਰਾਉਣੇ ਜ਼ਰੂਰੀ ਵੀ ਆ, ਬੰਦੇ ਨੂੰ ਪਤਾ ਤੇ ਤਾਂ ਹੀ ਲੱਗੇਗਾ ਨਾ ਮੈਨੂੰ ਕੀ ਪ੍ਰੋਬਲਮ ਆ। ਟੈਸਟ ਹੀ ਨਹੀਂ ਹੁੰਦੇ ਤੇ ਕੀ ਪਤਾ ਲੱਗੂ? ਲੋਕੀ ਇਸ ਕਰਕੇ ਪਰਹੇਜ਼ ਕਰ ਜਾਂਦੇ ਵੀ 3-4 ਹਜ਼ਾਰ ਦੇ ਟੈਸਟ ਹੈ ਤੇ ਉਹ ਕਿੱਦਾਂ। ਹਾਲਾਂਕਿ ਭਾਵੇਂ ਸਾਰੇ ਡਾਕਟਰ ਨਹੀਂ ਇੱਕੋ ਜਿਹੇ, ਸਾਰੇ ਹਸਪਤਾਲ ਨਹੀਂ ਇੱਕੋ ਜਿਹੇ, ਬਹੁਤ ਸੋਹਣਾ ਕੰਮ ਵੀ ਕਰਦੇ ਆ, ਪਰ ਬਹੁਤ ਜ਼ਿਆਦਾ ਕਈ ਇੱਧਰ ਨੂੰ ਵੀ ਤੁਰੇ ਹੋਏ ਕਮਿਸ਼ਨ ਵੱਲ ਨੂੰ, ਤੇ ਉਹ ਗੱਲ ਖਰੀ ਨਹੀਂ ਹੈਗੀ ਵੀ ਇੱਕ ਥੋੜ੍ਹਾ ਜਿਹਾ ਪੈਨ ਚਲਾਇਆ, ਟੈਸਟ ਲਿਖ ਦਿੱਤੇ ਤੇ 60, 50, 60, 70% ਕਮਿਸ਼ਨ ਸਾਨੂੰ ਆ ਜਾਏ। ਤੇ ਇਹ ਗੱਲਾਂ ਖਰੀਆਂ ਨਹੀਂ ਹੈਗੀਆਂ, ਇਹ ਸਮਾਜ ਲਈ ਨਹੀਂ। ਅਸੀਂ ਪੰਜਾਬ 'ਚ ਰਹਿੰਦੇ ਹਾਂ, ਜਿੱਥੇ ਸਾਡਾ ਤਾਂ ਕੁਰਬਾਨੀਆਂ ਨਾਲ, ਸੇਵਾ ਦੇ ਜਜ਼ਬੇ ਨਾਲ ਭਰਿਆ ਹੋਇਆ ਸਾਡਾ, ਸਾਡੇ ਕੋਲ ਸਰਮਾਇਆ, ਸਾਡੇ ਗੁਰੂਆਂ ਪੀਰਾਂ ਦਾ ਆਸ਼ੀਰਵਾਦ ਸਾਨੂੰ ਮਿਲਣ ਦਾ ਮੌਕਾ ਹੈ। ਸੋ ਮੈਂ ਚਾਹੁੰਦਾ ਵੀ ਸਾਨੂੰ ਇਹ ਕਮਿਸ਼ਨ ਓਰੀਐਂਟਡ ਜਿਹੜਾ ਕੰਮ ਆ, ਉਹ ਮਰੀਜ਼ ਨੂੰ ਲੈਸ ਹੋਣੇ ਚਾਹੀਦੇ, ਜਿਹੜੇ ਬਾਹਰ ਜਿੱਥੇ ਕਿਤੇ ਵੀ ਟੈਸਟ ਹੁੰਦੇ ਆ। ਇਹ ਉਹਨਾਂ ਦੀ ਵੈਸੇ ਹੀ ਸੇਵਾ ਹੈ।
ਜੀ ਡਾਕਟਰ ਸਾਹਿਬ, ਟਾਈਮਿੰਗ ਕੀ ਰਹੇਗੀ ਤੇ ਕਿੰਨੇ ਦਿਨ ਰਹੇਗਾ ਇੱਥੇ?
ਦੇਖੋ, ਸ਼ੁਰੂਆਤੀ ਦੌਰ 'ਚ ਇਹਨੂੰ 10 ਤੋਂ 4 ਵਜੇ ਅਸੀਂ ਰੱਖਿਆ ਆ, ਤੇ ਪਰ ਜਿੱਦਾਂ ਹੁਣ ਲੈਬ ਟੈਸਟ ਆ, ਚੱਲਦੇ ਚੱਲਦੇ ਸਾਨੂੰ ਲੱਗਦਾ ਖਾਲੀ ਪੇਟ ਆਉਂਦੇ ਆ, ਤੇ ਉਹ ਉਹਨਾਂ ਦੇ ਫਿਰ ਹਿਸਾਬ ਨਾਲ ਅਸੀਂ ਅਰਲੀ ਵੀ ਲੈਬ ਟੈਸਟ ਸੈਂਪਲ ਸਵੇਰੇ ਅਰਲੀ ਲੈ ਲਿਆ ਕਰਾਂਗੇ। ਨਾਲ ਦੇ ਨਾਲ ਅਸੀਂ ਇਹ ਵੀ ਕਹਿੰਦੇ ਆ ਵੀ ਜਿੱਦਾਂ ਹੁੰਦਾ ਨਾ ਵੀ ਜੇ ਕਿਸੇ ਨੇ ਖਾਲੀ ਪੇਟ ਕਿਤੇ ਟੈਸਟ ਕਰਾਉਣ ਜਾਣਾ ਹੋਵੇ ਤੇ ਜਾਂ ਵਿਚਾਰਾ ਘਰੋਂ ਟਿਫਨ ਲੈ ਕੇ ਆਉਂਦਾ ਤਾਂ ਜਾਂ 500-700 ਦੀ ਰੋਟੀ ਵੀ ਕਿਤੇ ਢਾਬੇ ਤੇ ਖਾਂਦਾ। ਇੱਥੇ ਬੰਦਾ ਖਾਲੀ ਪੇਟ ਆਵੇ, ਸਾਨੂੰ ਸੈਂਪਲ ਦੇਵੇ ਤੇ ਨਾਲ ਹੀ ਲੰਗਰ ਛਕੇ। ਇੱਥੇ ਲੰਗਰ ਸਾਰਾ ਸੇਵਾ ਚੱਲ ਰਹੀ ਆ, ਚਾਹ ਪਾਣੀ ਸਾਰੀ ਇੱਥੇ ਤਾਂ ਹਰ ਤਰ੍ਹਾਂ ਦਾ। ਸਭ ਤੋਂ ਵੱਡੀ ਗੱਲ ਹੈ, ਬਾਬਾ ਜੀ ਨੇ ਜੋ ਕਿਹਾ ਆ, ਸਾਡੇ ਬਾਬਾ ਮਨਜੀਤ ਸਿੰਘ ਜੀ ਕਹਿੰਦੇ ਆ ਵੀ ਕਿਸੇ ਵੀ ਬੰਦੇ ਨੂੰ ਬੜੇ ਵੀ ਪਿਆਰ ਨਾਲ ਔਰ ਇਦਾਂ ਲੱਗਣਾ ਚਾਹੀਦਾ ਵੀ ਉਹ ਧੰਨ ਗੁਰੂ ਰਾਮਦਾਸ ਦਾ ਰੂਪ ਹੀ ਆਇਆ ਸਾਡੀ ਪ੍ਰੀਖਿਆ ਲੈਣ ਲਈ।
ਜੀ ਡਾਕਟਰ ਸਾਹਿਬ, ਲੈਬੋਰਟਰੀ ਦੀ ਗੱਲ ਕੀਤੀ, ਟੈਸਟਾਂ ਦੀ ਗੱਲ ਕੀਤੀ ਹੈ, ਇਹ ਟੈਸਟ ਬਾਹਰ ਕੀਤੇ ਜਾਣਗੇ ਕਿ ਇੱਥੇ ਸ਼ੁਰੂ ਕੀਤੇ ਜਾਣਗੇ?
ਨਹੀਂ ਜੀ, ਸਾਰੇ ਟੈਸਟ ਇੱਥੇ ਕੀਤੇ ਜਾਣਗੇ ਜਿਹੜੇ ਆਲਮੋਸਟ ਹੈ, ਪਰ ਕੁਝ ਟੈਸਟ ਇਹੋ ਜਿਹੇ ਜਿਨ੍ਹਾਂ ਲਈ ਇਨਫਰਾਸਟ੍ਰਕਚਰ ਬਹੁਤ ਚਾਹੀਦਾ, ਵੱਡਾ ਹੋਰ ਚਾਹੀਦਾ, ਕਿਉਂਕਿ ਅਸੀਂ ਜਲਦੀ ਸਾਹਮਣੇ ਜਗ੍ਹਾ ਕੰਸਟਰਕਸ਼ਨ ਹੋਣ ਲੱਗੀ ਆ, ਡਰਾਇੰਗ ਬਣ ਗਈਆਂ ਤੇ ਉਹ ਜਲਦੀ ਜਿਹੜੀ ਸਾਹਮਣਲੀ ਜਗ੍ਹਾ ਸ਼ੁਰੂ ਹੋ ਕੇ ਉੱਥੇ ਸਾਰਾ ਡਾਇਗਨੋਸਟਿਕ ਸੈਂਟਰ ਹੋਏਗਾ, ਉੱਥੇ MRI, CT ਹੋਏਗਾ, ਉਹ ਵੀ ਫ੍ਰੀ ਹੋਏਗਾ। ਪਰ ਜਿੰਨਾ ਚਿਰ ਅਸੀਂ ਇਹ ਜਿਹੜੇ ਟੈਸਟ ਨਹੀਂ ਕਰ ਸਕਦੇ, ਸਾਡਾ ਉਹਨਾਂ ਨਾਲ ਜਿਹੜੀਆਂ ਵੱਡੀਆਂ ਮਸ਼ੀਨਾਂ ਵਾਲੇ ਹੈਗੇ, ਉਹਨਾਂ ਨਾਲ ਐਗਰੀਮੈਂਟ ਕਰ ਲਿਆ ਅਸੀਂ, ਉਹ ਬਿਲਕੁਲ ਅਸੀਂ ਉਹਦਾ ਸੈਂਪਲ ਮਰੀਜ਼ ਦਾ ਲੈ ਲੈਣਾ, ਜਿਹੜਾ ਟੈਸਟ ਇੱਥੇ ਨਹੀਂ ਵੀ ਹੋ ਸਕਦਾ, ਉਹ ਉੱਥੋਂ ਟੈਸਟ ਹੋ ਜਾਏਗਾ, ਪਰ ਪੇਸ਼ੈਂਟ ਨੂੰ ਪੇ ਨਹੀਂ ਕੁਝ ਕਰਨ ਦੇਣਾ। ਉਹ ਇੱਥੇ ਦੇ ਸਾਡੀ ਜਿਹੜੀ ਇਹ ਸਥਾਨ ਹੈ ਧੰਨ ਗੁਰੂ ਰਾਮਦਾਸ ਜੀ ਦਾ, ਮਤਲਬ ਮਰੀਜ਼ ਨੂੰ ਫ੍ਰੀ ਹੈ ਤਾਂ ਫ੍ਰੀ ਆ, ਇਹ ਨਹੀਂ।
ਡਾਕਟਰ ਸਾਹਿਬ, ਦੇਖਿਆ ਗਿਆ ਵੀ ਪੇਡ ਡਿਊਟੀ ਨੂੰ ਹੀ ਜਿਹੜੇ ਸਾਰੇ ਸੇਵਾ ਕਹੀ ਜਾਂਦੇ ਆ, ਤਾਂ ਤੁਸੀਂ ਆਪਣੀ ਜਿਹੜੀ ਇਸ ਸੇਵਾ ਨੂੰ ਕਿੱਦਾਂ ਦੇਖ ਰਹੇ ਹੋ?
ਨਹੀਂ, ਸੇਵਾ ਤਾਂ ਦੇਖੋ ਮੈਨੂੰ ਲੱਗਦਾ ਵੀ ਇਹ ਦੱਸਣ ਦੀ ਗੱਲ ਨਹੀਂ, ਮੈਂ ਬਾਬਾ ਮਨਜੀਤ ਸਿੰਘ ਇਹ ਤੋਂ ਵੱਡੀ ਮਿਸਾਲ ਸਾਡੇ ਲਈ ਕੋਈ ਕੌਣ ਹੋ ਸਕਦਾ ਤੇ ਜਿਹੜਾ ਕਦੀ ਫੋਟੋ ਵੀ ਨਹੀਂ ਆਏ, ਤੁਸੀਂ ਉਹਨਾਂ ਦੀ ਬਾਈਟ ਲੈ ਕੇ ਦੇਖ ਲਿਓ, ਉਹਨਾਂ ਨੇ ਤੁਹਾਨੂੰ ਬਾਈਟ ਨਹੀਂ ਦੇਣੀ। ਤੁਸੀਂ ਕਰ ਲਿਓ ਕੋਸ਼ਿਸ਼। ਕੱਲ੍ਹ ਪਰਸੋਂ ਜਦੋਂ ਆਏ ਆ, ਲੋਕੀ ਲੱਗੇ ਰਹੇ, ਪ੍ਰੈਸ ਮੀਡੀਆ ਵਾਲੇ ਉਹਨਾਂ ਦੇ ਪਿੱਛੇ ਪਏ ਰਹੇ, ਉਹ ਨਹੀਂ ਬੋਲੇ ਆ ਕੇ, ਉਹਨਾਂ ਨੇ ਸਾਹਮਣੇ ਨਹੀਂ ਆਉਂਦੇ, ਉਹ ਲਾਈਮਲਾਈਟ ਚ ਆਉਂਦੇ ਨਹੀਂ ਕਿਤੇ, ਤੁਸੀਂ ਨਾਂ ਵੀ ਨਹੀਂ ਉਹਨਾਂ ਦਾ ਲਿਖਿਆ ਦੇਖੋਗੇ। ਸੋ ਇਹ ਸਾਡੇ ਸਾਰਿਆਂ ਵਾਸਤੇ ਇੱਕ ਮਿਸਾਲ ਆ, ਮੇਰੇ ਇਕੱਲੇ ਲਈ ਨਹੀਂ, ਸਾਰਿਆਂ ਨੂੰ ਮਿਸਾਲ ਬਣਨਾ ਚਾਹੀਦਾ ਵੀ ਸੇਵਾ ਕਰਕੇ ਆਪ ਪਿੱਛੇ ਰਹਿਣਾ। ਗੁਰੂਆਂ ਦਾ ਵੀ ਤਾਂ ਸੰਦੇਸ਼ ਇਹੀ ਆ ਵੀ ਇੱਕ ਖੱਬਾ ਹੱਥ ਤੁਹਾਡਾ ਸੇਵਾ ਕਰੇ ਤੇ ਸੱਜੇ ਨੂੰ ਪਤਾ ਨਾ ਲੱਗੇ। ਤੇ ਇਹ ਤਾਂ ਸਾਨੂੰ ਮਹਿਸੂਸ ਹੋਣਾ ਚਾਹੀਦਾ, ਸਾਰਿਆਂ ਨੂੰ ਹੀ ਹੋਣਾ ਚਾਹੀਦਾ। ਮੇਰਾ ਖਿਆਲ ਆ ਤੇ ਗੁਰੂ ਸਾਹਿਬ ਫਲ ਦੇਣ ਵਾਲੇ ਆ, ਦੱਸ ਕੇ ਦੁਨੀਆ ਨੂੰ ਕੀ ਲੈਣਾ।
ਅੱਜ ਇੱਕ ਆਖਰੀ ਸਵਾਲ, ਕੋਈ ਐਮਰਜੈਂਸੀ ਆ ਜਾਂਦੀ, ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਪੇਸ਼ੈਂਟ ਇੱਥੇ ਆ ਜਾਂਦਾ, ਫਸਟ ਏਡ ਲਈ ਇੰਤਜ਼ਾਮ ਆਪਣੇ ਤੋਂ ਇੱਥੇ ਕਰੋਗੇ ਕਿ
ਦੇਖੋ ਜੀ, ਰੋਡ ਸਾਈਡ ਐਕਸੀਡੈਂਟ ਦੀ ਪਹਿਲੀ ਤਾਂ ਗੱਲ ਆ ਜਿਹੜੀ ਸ਼ਿਫਟਿੰਗ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਆ, ਉਹਦੇ ਵਾਸਤੇ ਐਂਬੂਲੈਂਸ ਪੰਜ ਸਾਡੇ ਕੋਲ ਖੜੀਆਂ ਇੱਥੇ, ਉਹ ਬਿਲਕੁਲ ਤਿਆਰ ਬਰ ਤਿਆਰ ਆ। ਔਰ ਜਿਹੜੀ ਚੀਜ਼ ਕੋਈ ਲੱਗਿਆ ਸੀ, ਮੈਂ ਆ ਕੇ ਉਹਦੇ ਚ ਲਾਈਫ ਸੇਵਿੰਗ ਜਿਹੜਾ ਵੀ ਜੋ ਵੀ ਚਾਹੀਦਾ ਸੀ, ਉਹ ਵੀ ਆਪਾਂ ਸੈਟਅਪ ਕਰ ਲਿਆ ਤਿਆਰ। ਉਹ ਜਿਹੜਾ ਅਸੀਂ ਪੇਸ਼ੈਂਟ ਪਹਿਲਾਂ ਤਾਂ ਚੱਕਾਂਗੇ, ਜੇ ਸਾਨੂੰ ਲੱਗੂਗਾ ਵੀ ਉਹ ਬਹੁਤ ਸੀਰੀਅਸ ਆ, ਕਿਸੇ ਇੰਸਟੀਟਿਊਸ਼ਨ 'ਚ ਜਾਣਾ ਚਾਹੀਦਾ, ਅਸੀਂ ਉਧਰ ਨੂੰ ਸ਼ਿਫਟ ਕਰਾਵਾਂਗੇ। ਜੇ ਸਾਡੇ ਪੱਧਰ ਤੇ ਇੱਥੇ ਹੋਇਆ ਤਾਂ ਇੱਕਦਮ ਉਹਨੂੰ ਲਿਆ ਕੇ ਜੋ ਵੀ ਇੱਧਰ ਮਿਨੀ OT type ਅਸੀਂ ਬਣਾ ਲਿਆ, ਛੋਟਾ ਆਪਰੇਸ਼ਨ ਥੀਏਟਰ ਜਿੱਦਾਂ ਹੁੰਦਾ, ਅਸੀਂ ਉਹਨੂੰ ਕਰਕੇ ਜੋ ਪੂਰੀ ਪ੍ਰਾਇਮਰੀਲੀ ਫਸਟ ਏਡ ਜੋ ਵੀ ਦੇ ਕੇ, ਇਨੀਸ਼ੀਅਲੀ ਦੇ ਕੇ ਤੇ ਫਿਰ ਉਹਨੂੰ ਜਿੱਥੇ ਵੀ ਸ਼ਿਫਟ ਕਰਨਾ, ਜਿੱਥੇ ਉਹਦਾ ਪੂਰਾ ਮੈਨੇਜਮੈਂਟ ਹੋ ਸਕੇ, ਉੱਥੇ ਭੇਜਾਂਗੇ। ਸਾਡੇ ਕੋਲ ਐਂਬੂਲੈਂਸਸ ਹੈਗੀਆਂ, ਸਾਡਾ ਡਿਸਪਲੇ ਨੰਬਰ ਚਲਾ ਗਿਆ ਸਭ ਜਗ੍ਹਾ।